ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇਤਿਹਾਸਕ ਸੰਗ ਜੋ ਕਿ ਖੜਿਆਲਾ ਸੈਣੀਆਂ ਤੋਂ dera Baba Nanak ਜਾ ਰਿਹਾ ਹੈ।
ਗੱਡੀ ਵਾਲੇ ਨਾਲ ਨੇ ਨਾ ਉਹਨਾਂ।
ਵੱਖ ਵੱਖ ਪਿੰਡਾਂ ਵਿੱਚ ਦੀ ਹੁੰਦਾ ਆ। ਮੂਹਰੇ ਪੁਲਿਸ ਦੀਆਂ ਗੱਡੀਆਂ।
ਤੇ ਪੁਲਿਸ ਵਾਲੇ ਨੇ,
ਹਾਂਜੀ,
ਪੁਲਿਸ ਵਾਲੇ ਅੱਗੇ
ਆਹ ਦੇ ਆਹ ਦੇ ਬਾਬੇ ਦੇ ਪਾਏ ਝੋਲੇ। ਵਾਹਿਗੁਰੂ ਸੱਚਾ ਪਾਤਸ਼ਾਹ। ਆਹ ਦੇ ਬਾਬੇ, ਆਹ ਦੇ ਪਾ ਦਿਓ ਇੱਥੇ। ਤੁਸੀਂ ਦੇਖ ਸਕਦੇ ਹੋ ਇਤਿਹਾਸਕ ਸੰਗ ਖੜਿਆਲਾ ਸੈਣੀਆਂ ਤੋਂ ਚੱਲ ਕੇ ਟਾਂਡਾ ਕੋਟਲੀ ਤੋਂ ਚਾਲੇ ਪਾ ਚੁੱਕਾ ਹੈਗਾ
ਕਲੋਨੀ ਕਲੋਨੀ ਆਏ।
ਕਲੋਨੀ ਤੇ, ਜਿਸ ਵਿੱਚ ਬਾਬਾ ਰਣਧੀਰ ਸਿੰਘ ਜੀ ਸਾਹਿਬ, ਬਾਬਾ ਰਣਧੀਰ ਸਿੰਘ ਜੀ।
ਝੋਲਿਆਂ ਵਾਲੇ ਵੀ ਦੋ ਨੇ। ਮੈਂ ਕਿਹਾ ਝੋਲਿਆਂ ਵਾਲੇ ਵੀ ਦੋ।
ਇਤਿਹਾਸਕ ਸੰਗ ਜੋ ਕਿ ਪੱਕਾ ਪੁਲ ਦੇ ਨਜ਼ਦੀਕ ਪੁੱਜ ਚੁੱਕਾ ਹੈਗਾ। ਸੰਗਤਾਂ ਖੜਿਆਲਾ ਸੈਣੀਆਂ ਤੋਂ ਚੱਲ ਕੇ ਕੋਟਲੀ ਰਾਤ ਸਟੇ ਹੋਈ ਸੀਗੀ ਸੰਗਤ ਦੀ। ਫੁੱਲ ਸੰਗਤਾਂ ਪ੍ਰਮਾਤਮਾ ਦਾ ਗੁਣਗਾਨ ਕਰਦੇ ਆ, ਵਾਹਿਗੁਰੂ ਦਾ ਨਾਮ ਜਪਦੇ ਹੋਏ ਆ।
ਗੁਰੂ ਤੇਗ ਬਹਾਦਰ ਬੋਲਿਆ, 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 ਗੁਰ ਹਿੰਦ ਦੀ ਚਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ, ਗੁਰ ਹਿੰਦ ਦੀ।
ਬਹਾਦਰ ਬੋਲ। ਖੜਿਆਲਾ ਸੈਣੀਆਂ ਤੋਂ ਚੱਲ ਕੇ ਜੋ ਸੰਗ ਟਾਂਡਾ ਪੁੱਜਾ, ਭਾਰੀ ਟਾਂਡੇ ਦੀਆਂ ਸੰਗਤਾਂ ਨੇ ਭਾਰੀ ਉਤਸ਼ਾਹ ਸੰਗ ਸਵਾ ਭਰਵਾਂ ਸਵਾਗਤ ਕੀਤਾ। ਇਹ ਖੜਿਆਲਾ ਸੈਣੀਆਂ ਵਿੱਚ ਰਮਦਾਸ ਤੋਂ ਵੀ ਸੰਗ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਤੋਂ,
ਤੱਕ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਿਆ।
ਜੋ ਕਿ dera Baba Nanak ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਸੰਗਤਾਂ ਜਾ ਰਹੀਆਂ ਹੈਗੀਆਂ।
ਉਹਨਾਂ ਨੂੰ ਕਾਰੋਬਾਰ ਮਿਲ ਕੇ ਆਪਣਾ ਜੀਵਨ ਸਫਲਾ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ।
ਪੈਦਲ ਸੰਗ ਖੜਿਆਲਾ ਸੈਣੀਆਂ ਤੋਂ
ਸਾਡੇ ਮਾਣ ਤੇ ਸਤਿਕਾਰਯੋਗ ਵੱਡੇ ਭੈਣ ਜੀ ਨੇ, ਭੈਣ ਜੀ ਰਜਿੰਦਰ ਕੌਰ, ਪਿੰਡ ਕੋਟ
ਨਾਲ ਟਰੈਕਟਰ ਟਰਾਲੇ। ਇਹ ਜੋ ਸੰਗ ਦੇਖ ਰਹੇ ਪਿੰਡ ਮੰਮਣ Gurdaspur ਤੋਂ ਖੜਿਆਲਾ ਸੈਣੀਆਂ ਤੋਂ dera Baba Nanak ਜਾਏਗਾ। ਪਿੰਡ ਮੰਮਣ ਦੀ ਸੰਗਤ ਦਾ ਸੰਗ ਹੈ।
ਇੱਥੇ ਫਿਰ ਇਕੱਠੇ ਹੋ ਗਏ ਨੇ ਨਾ ਸਾਰੇ।
ਪੁਲਿਸ ਪ੍ਰਸ਼ਾਸਨ ਵੀ ਨਾਲ ਸੇਵਾ ਨਿਭਾ ਰਿਹਾ।
ਹਾਂਜੀ।